ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਇੱਕ ਸੱਜਣ ਨੇ ਫੋਨ ਕੀਤਾ, ਉਹ ਕਹਿੰਦਾ ਤੁਸੀਂ ਜਦੋਂ ਭੇਡ ਸ਼ਬਦ ਵਰਤਦੇ ਹੋ, ਇਹ ਦੱਸੋ ਵੀ ਤੁਸੀਂ ਭੇਡ ਕਿਹਨੂੰ ਕਹਿੰਦੇ ਹੋ? ਮੈਂ ਕਿਹਾ ਜ਼ਰੂਰ ਦੱਸਾਂਗੇ। ਕਹਿੰਦਾ ਦੂਜਾ ਸ਼ਬਦ ਤੁਸੀਂ ਵਰਤਦੇ ਹੋ ਖੱਚ, ਵੀ ਖੱਚ ਕੌਣ ਹੁੰਦੇ ਇਹ ਵੀ ਦੱਸੋ। ਮੈਂ ਕਿਹਾ ਜ਼ਰੂਰ ਦੱਸਾਂਗੇ। ਕਹਿੰਦਾ ਤੀਜਾ ਸ਼ਬਦ ਤੁਸੀਂ ਵਰਤਦੇ ਹੋ ਕਤੀੜ, ਉਹ ਦੱਸੋ ਕਿਹਨੂੰ ਕਹਿੰਦੇ? ਮੈਂ ਕਿਹਾ ਉਹ ਵੀ ਦੱਸਾਂਗੇ। ਫੇਰ ਕਹਿੰਦਾ ਤੁਸੀਂ ਅੰਨੇ ਤੇ ਬੋਲੇ ਸ਼ਬਦ ਵਰਤੇ ਆ ਪੰਜਾਬ ਦੇ ਲੋਕਾਂ ਲਈ, ਉਹ ਕੌਣ ਨੇ? ਕਹਿੰਦਾ ਦੱਸੋ। ਮੈਂ ਕਿਹਾ ਜ਼ਰੂਰ ਦੱਸਾਂਗੇ। ਦੱਸਣ ਲੱਗਾ ਥੋੜੇ ਮਿੰਟਾਂ ਦੇ ਵਿੱਚ, ਧਿਆਨ ਦੇ ਨਾਲ ਸੁਣ ਲਿਓ। ਜਿਹੜਾ ਬਾਬਾ ਗੁਰਮੀਤ ਸਿੰਘ ਰਾਮ ਰਹੀਮ ਸਰਸੇ ਵਾਲਾ ਸਾਧ ਹੈ ਬਲਾਤਕਾਰੀ, ਉਹ ਕਤੀੜ ਹੈਗਾ, ਖੱਚ ਹੈਗਾ ਨਾ, ਭੇੜ ਹੈਗਾ ਨਾ, ਮੰਨਦੇ ਹੋ ਨਾ ਚੀਜ਼ ਨੂੰ? ਉਹਨੂੰ ਮਾਨਯੋਗ ਅਦਾਲਤ ਨੇ ਬਲਾਤਕਾਰੀ ਘੋਸ਼ਿਤ ਕਰਕੇ ਵੀਹ ਸਾਲ ਦੀ ਸਜ਼ਾ ਸੁਣਾਈ ਹੈ। ਹੁਣ ਸੁਣੋ ਅੰਨੇ ਤੇ ਬੋਲੇ ਕੌਣ ਨੇ? ਜਿਹੜੇ ਹਲੇ ਵੀ ਕਹਿੰਦੇ ਨੇ ਸਾਡਾ ਗੁਰੂ ਹੈ, ਸਾਡਾ ਰੱਬ ਹੈ, ਉਹ ਪ੍ਰੇਮੀ ਨੇ, ਉਹਨੂੰ ਮੰਨਣ ਵਾਲੇ। ਜਿਸ ਅਦਾਲਤ ਨੇ ਤੁਹਾਡੇ ਗੁਰੂ ਨੂੰ ਰਾਮ ਰਹੀਮ ਨੂੰ ਬਲਾਤਕਾਰੀ ਘੋਸ਼ਿਤ ਕਰ ਦਿੱਤਾ ਹੋਵੇ, ਤੁਸੀਂ ਹਲੇ ਵੀ ਗੁਰੂ ਕਹੀ ਜਾਂਦੇ ਹੋ। ਐਵੀਡੈਂਸ ਲਏ ਆ ਅਗਲੇ ਨੇ। ਜਿਹੜੇ ਜੱਜ ਨੇ ਨਾ ਇਹ ਫੈਸਲਾ ਸੁਣਾਇਆ ਸੀ ਸਨਾਰੀਆ ਜੇਲ੍ਹ ਦੇ ਵਿੱਚ, ਕੀ ਕਿਹਾ ਸੀ ਉਹਨੇ? ਤੁਹਾਡਾ ਬਾਬਾ ਬਲਾਤਕਾਰੀ ਕਹਿੰਦਾ ਸੀ ਮੇਰੇ ਕੋਲੋਂ ਗਲਤੀ ਹੋਈ ਹੈ, ਮੈਂ ਬਲਾਤਕਾਰ ਕੀਤਾ ਹੈ। ਵੈਸੇ ਹਿੰਦੀ ਬੋਲਦਾ ਉਹ, ਕਿਹਾ ਸੀ ਨਾ। ਜਿਹੜੀ ਮੂੰਹ ਬੋਲੀ ਬੇਟੀ ਸੀ ਉਹਦੇ ਨਾਲ ਵੀ ਕਰਤੂਤਾਂ ਗੰਦੀਆਂ ਜ਼ਾਹਰ ਹੋਈਆਂ ਉਹਦੀਆਂ। ਤੇ ਕੀ ਕਿਹਾ ਜੱਜ ਸਾਹਿਬ ਜੱਜ ਸਾਹਿਬ ਦੇ ਕੋਲੇ ਉਹਨੇ? ਕਹਿੰਦਾ ਜੱਜ ਸਾਹਿਬ ਮੈਥੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ। ਜੱਜ ਸਾਹਿਬ ਕਹਿੰਦੇ ਗਲਤੀ ਦੱਸ। ਕਹਿੰਦਾ ਮੈਂ ਬਲਾਤਕਾਰੀ ਹੈਗਾ। ਮੰਨਿਆ ਸੀ ਬਾਬਾ। ਜੱਜ ਸਾਹਿਬ ਨੇ ਵੀਹ ਸਾਲ ਦੀ ਸਜ਼ਾ ਫੇਰ ਸੁਣਾਈ ਹੈ। ਤੇ ਫੇਰ ਜੱਜ ਸਾਹਿਬ ਨੇ ਇੱਕ ਹੋਰ ਵੀ ਨਾਲ ਕਿਹਾ ਸੀ। ਜੱਜ ਸਾਹਿਬ ਕਹਿਣ ਲੱਗੇ ਇਹ ਅਕਾਲ ਤਖਤ ਵਾਲੇ ਜਥੇਦਾਰ ਨਹੀਂ ਜਿਹੜੇ ਤੈਨੂੰ ਮਾਫੀ ਦੇ ਦੇਣਗੇ, ਮੈਂ ਸੀਬੀਆਈ ਦਾ ਜੱਜ ਹਾਂ, ਮੈਂ ਤੈਨੂੰ ਵੀਹ ਸਾਲ ਲਈ ਸਜ਼ਾ ਸੁਣਾਈ ਹੈ, ਤੈਨੂੰ ਵੀਹ ਸਾਲ ਜੇਲ੍ਹ ਵਿੱਚ ਕੱਟਣੇ ਪੈਣਗੇ। ਇਹ ਸੱਚ ਹੈ ਕਿ ਝੂਠ ਹੈ? ਹੁਣ ਤੁਸੀਂ ਦੱਸੋ ਮੈਨੂੰ, ਮੈਂ ਕਤੀੜ ਨਾ ਕਵਾਂ, ਖੱਚ ਨਾ ਕਵਾਂ, ਭੇਡ ਨਾ ਕਵਾਂ, ਦੱਸੋ ਮੈਨੂੰ। ਇਹਨਾਂ ਲੋਕਾਂ ਲਈ ਕਹਿਣਾ ਬਣਦਾ। ਹੁਣ ਜਿਹੜੇ ਅੰਨੇ ਤੇ ਬੋਲੇ ਨੇ ਉਹ ਇਹਨੂੰ ਮੰਨਣ ਵਾਲੇ ਨੇ। ਤੁਸੀਂ ਯਾਰ ਮੈਂ ਇੱਕ ਸਿੱਖ ਹਾਂ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਦਾ, ਮੇਰੇ ਗੁਰੂ ਵੱਲ ਉਂਗਲ ਕਰਕੇ ਸਵਾਲ ਕਰੋ ਮੈਨੂੰ ਵੀ ਬੂਟਾ ਸਿੰਘ ਤੇਰੇ ਗੁਰੂ ਸਾਹਿਬ ਦੀ ਆਹ ਗਲਤੀ ਹੈ, ਦੱਸੋ ਮੈਨੂੰ। ਮੈਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਗੱਲ ਕਰਦਾ, ਦੱਸੋ ਮੈਨੂੰ।
ਤੁਹਾਡੇ ਬਲਾਤਕਾਰੀ ਗੁਰੂ ਨੇ ਨਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚੋਂ ਵੀ ਕੋਈ ਸ਼ਬਦ ਪੜ੍ਹੇ ਨੇ ਤੁਹਾਨੂੰ ਬੇਵਕੂਫ ਬਣਾਉਣ ਵਾਸਤੇ, ਪੜ੍ਹੇ ਨੇ ਨਾ, ਉਹਨਾਂ ਦਾ ਵੀ ਅਸਰ ਇਹਨੇ ਕਬੂਲਿਆ ਨਹੀਂ। ਬਲਾਤਕਾਰੀ ਨਿਕਲਿਆ ਤੁਹਾਡਾ ਬਾਬਾ। ਅੱਜ ਫਰਲੋ ਤੇ ਆਇਆ ਹੋਇਆ, ਮੈਂ ਤਾਂ ਗੱਲ ਕਰ ਰਿਹਾ। ਹਰਿਆਣੇ ਵਿੱਚ ਇਲੈਕਸ਼ਨ ਹੋਣੀ ਹੈ, ਵੋਟਾਂ ਪੈਣੀਆਂ ਨੇ, ਤਾਂ ਆਇਆ ਹੋਇਆ। ਫਿਰ ਉਹ ਜਿਹੜਾ ਪ੍ਰਦੀਪ ਕਲੇਰ ਹੈ, ਉਹ ਸ਼ਰੇਆਮ ਕਹੀ ਜਾਂਦਾ, ਕਹਿੰਦਾ ਬਾਬੇ ਨੇ ਸਿਆਸੀ ਪਾਰਟੀਆਂ ਨੂੰ ਵੋਟਾਂ ਵੇਚੀਆਂ ਨੇ, ਸੌਦਾ ਕੀਤਾ। ਜਿਹੜੇ ਪ੍ਰੇਮੀ ਨੇ ਨਾ ਵੱਡੇ, ਕਹਿੰਦੇ ਅਸੀਂ ਬਾਬੇ ਦੇ ਸ਼ਰਧਾਲੂ ਹਾਂ, ਤੁਹਾਨੂੰ ਵੇਚਿਆ। ਹੁਣ ਤੁਹਾਨੂੰ ਭੇਡ ਨਾ ਕਵਾਂ ਮੈਂ, ਦੱਸੋ ਤੁਹਾਨੂੰ ਖੱਚ ਨਾ ਕਵਾਂ? ਇੱਕ ਬਲਾਤਕਾਰੀ ਬਾਬਾ ਤੁਹਾਡਾ ਸੌਦਾ ਕਰ ਰਿਹਾ ਕਿ ਐਤਕੀ ਵੋਟਾਂ ਬਾਦਲਾਂ ਨੂੰ ਪਾ ਦਿਓ, ਐਤਕੀ ਵੋਟਾਂ ਕਾਂਗਰਸ ਨੂੰ ਪਾ ਦਿਓ, ਐਤਕੀ ਵੋਟਾਂ ਬੀਜੇਪੀ ਨੂੰ ਪਾ ਦਿਓ। ਦੱਸੋ ਹੁਣ ਇਹਦੇ ਵਿੱਚ ਮੇਰਾ ਕਸੂਰ ਕੀ ਹੈ? ਜੋ ਕੁਝ ਮੇਰੇ ਸਾਹਮਣੇ ਹੈ। ਹੁਣ ਬਾਬਾ ਰਾਮ ਰਹੀਮ, ਸੰਤ ਗੁਰਮੀਤ ਸਿੰਘ, ਗੁਰੂਸਰ ਮੋੜੀਆ ਵਾਲਾ, ਇਹ ਕਹਿੰਦੇ ਹੁੰਦੇ ਨਾ, ਉਹ ਸਾਹਮਣੇ ਖੜਾ ਹੈ, ਅਦਾਲਤ ਲੱਗੀ ਹੋਈ ਹੈ। ਜੱਜ ਸਾਹਿਬ ਕਹਿੰਦੇ ਆਓ ਬਲਾਤਕਾਰੀ, ਹਮੇਂ ਤੁਮੇਂ ਐਸੇ ਬੋਲਦਾ ਨਾ, ਬੁਲਾਇਆ ਥਾ, ਉਹ ਪੇਸ਼ ਹੋ ਗਏ। ਹੁਣ ਦੱਸੋ ਤਾਂ ਸਹੀ ਵੀ ਜਿਹੜਾ ਬੰਦਾ ਅਦਾਲਤ ਵਿੱਚ ਮੰਨੀ ਜਾਂਦਾ ਕਿ ਮੈਥੋਂ ਗਲਤੀ ਹੋ ਗਈ, ਮੈਂ ਬਲਾਤਕਾਰ ਕੀਤਾ, ਮੈਨੂੰ ਮਾਫ ਕਰ ਦਿਓ, ਤੇ ਜਿਹੜੇ ਉਹਨੂੰ ਰੱਬ ਮੰਨਣ ਵਾਲੇ ਨੇ ਤੇ ਉਹ ਕੌਣ ਹੋ ਸਕਦੇ ਨੇ? ਅੰਨੇ, ਬੋਲੇ ਜਾਂ ਅੰਧ ਭਗਤ, ਇਹੀ ਕਹਿ ਸਕਦੇ। ਜੇ ਇਹਨਾਂ ਗੱਲਾਂ ਵਿੱਚ ਰਤਾ ਵੀ ਝੂਠ ਹੈ ਤਾਂ ਮੈਨੂੰ ਦੱਸ ਦਿਓ। ਆਊ ਅਕਲ ਟਿਕਾਣੇ ਕੁਝ ਹੋਰ ਬੋਲਾਂ? ਚਲੋ ਕੋਈ ਨਹੀਂ, ਇਹ Video ਦੋ ਚਾਰ ਦਿਨ ਸੁਣੋ, ਦੁਬਾਰਾ ਫੇਰ ਬੋਲਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।